ਲਓ ਦੋਸਤੋ, ਆਪਾਂ ਤੁਹਾਨੂੰ ਲੈ ਕੇ ਆ ਗਏ ਹਾਂ ਇੱਕ ਅਜਿਹੀ ਫੈਕਟਰੀ 'ਚ ਜਿੱਥੇ ਪੇਠਾ ਬਣਦਾ। ਆਹ ਪੇਠਾ ਦੇਖੋ ਕਿਸ ਤਰ੍ਹਾਂ ਬਣਦਾ ਜਿਹੜਾ ਆਪਾਂ ਖਾਂਦੇ ਹਾਂ। ਵੀਡੀਓ ਪੂਰੀ ਦੇਖਿਓ ਤੇ ਫੇਰ ਹੀ ਆਪਾਂ ਨੂੰ ਪਤਾ ਲੱਗੂ ਕਿੱਦਾਂ ਬਣਦਾ। ਆ ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਦੇਖੋ ਪੇਠੇ ਦੀ ਕਟਿੰਗ ਹੋ ਰਹੀ ਆ। ਆਹ ਪੇਠਾ ਦੇਖੋ ਤੁਸੀਂ ਕਿੱਡਾ ਕਿੱਡਾ ਗਾ। ਲਓ ਜੀ, ਇਹਦੀ ਕਟਿੰਗ ਹੋ ਰਹੀ ਆ ਹੁਣ, ਤੁਸੀਂ ਦੇਖੀ ਚੱਲੋ। ਲਓ ਜੀ, ਹੁਣ ਕਟਿੰਗ ਕਰ ਰਹੇ ਆ। ਵੀਡੀਓ ਨੂੰ ਨਾ ਪੂਰੀ ਦੇਖਿਆ ਕਰੋ ਬਾਈ, ਵੀਡੀਓ ਤੁਸੀਂ ਅੱਧ ਵਿਚਾਲੇ ਛੱਡ ਦਿੰਦੇ ਹੋ। ਆਹ ਲਓ ਜੀ, ਆਹ ਮਸ਼ੀਨ ਦੇਖੋ, ਮਸ਼ੀਨ ਨਾਲ ਉੱਤੋਂ ਸਫਾਈ ਕਰ ਰਹੇ ਆ ਉਹਦੀ। ਲਓ ਜੀ, ਸਫਾਈ ਕਰ ਕਰ ਬਾਲਟੀਆਂ ਸਿੱਟੀ ਜਾਂਦੇ ਆ। ਆਹ ਹੁਣ ਉਹਦੀ ਕਟਿੰਗ ਹੋਊਗੀ। ਲਓ ਜੀ, ਕਟਿੰਗ ਕਰ ਕਰ ਸਿੱਟੀ ਜਾਂਦੇ ਆ। ਦੇਖੋ, ਇਹੀ ਪੇਠਾ ਹੁੰਦਾ ਜਿਹੜਾ ਆਪਾਂ ਦੁਕਾਨਾਂ ਤੋਂ ਲੈ ਲੈ ਖਾਂਦੇ ਹਾਂ। ਲਓ ਜੀ, ਤੁਸੀਂ ਦੇਖੀ ਚੱਲੋ। ਲਓ ਜੀ, ਆਹ ਹੁਣ ਇਹਨੂੰ ਚਾਸ਼ਨੀ ਸਿੱਟੀ ਜਾਂਦੇ ਆ। ਲਓ ਜੀ, ਚਾਸ਼ਨੀ ਸਿੱਟ ਸਿੱਟ ਕੇ ਹੁਣ ਇਹਨੂੰ, ਲਓ ਜੀ, ਪੂਰੀ ਅੱਗ ਵਿੱਚ ਇਹਨੂੰ ਗਰਮ ਕਰਦੇ ਆ। ਲਓ। ਲਓ ਜੀ, ਹੁਣ ਪੇਠਾ ਤਿਆਰ ਆ। ਲਓ, ਹੁਣ ਉਹਨਾਂ ਨੂੰ ਟਰੇਆਂ 'ਚ ਪਾਤਾ। ਲਓ ਜੀ, ਪੇਠਾ ਹੋ ਗਿਆ ਤਿਆਰ।
ਲਓ ਜੀ, ਹੁਣ ਇਹਨੂੰ ਸੁੱਕਣਾ ਪਾਉਣਗੇ, ਸੁਕਾ ਕੇ ਫਿਰ ਇਹਨਾਂ ਨੂੰ ਡੱਬਿਆਂ 'ਚ ਪੈਕ ਕਰਨਗੇ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।